ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਪੰਜਾਬ ਦੇ ਲੋਕਾਂ ਨੂੰ ਹੁਣ ਸਿੱਧੀਆਂ ਸਿੱਧੀਆਂ ਧਮਕੀਆਂ ਲਾਉਣ ਲੱਗ ਪਏ। ਧਮਕੀਆਂ ਲਾਉਣ ਵਾਲੇ ਕੌਣ ਹੈ ਜੀ? ਸੁਖਬੀਰ ਸਿੰਘ ਬਾਦਲ ਦੀ ਘਰ ਵਾਲੀ ਹਰਸਿਮਰਤ ਕੌਰ। ਹੁਣ ਹਰਸਿਮਰਤ ਕੌਰ ਦਾ ਕਹਿਣਾ ਇਹ ਹੈ ਕਿ ਜੇ ਅਕਾਲੀ ਦਲ ਨੂੰ ਵੋਟ ਨਾ ਪਾਈ ਤੇ ਫਿਰ ਬਹੁਤ ਬੁਰਾ ਹੋਏਗਾ, ਆਪਣਾ ਹਾਲ ਦੇਖ ਲਿਓ। ਯਾਨੀ ਕਿ ਪਹਿਲਾਂ ਤੇ ਮੁੱਖ ਮੰਤਰੀ ਪੰਜਾਬ ਨੂੰ ਧਮਕੀਆਂ ਲਾਉਂਦੇ ਸੀ, ਹੁਣ ਸਿੱਧੀਆਂ ਸਿੱਧੀਆਂ ਪੰਜਾਬ ਦੇ ਲੋਕਾਂ ਨੂੰ ਧਮਕੀਆਂ ਲਾਉਣ ਲੱਗ ਪਏ। ਪਛਤਾਓਗੇ, ਬਹੁਤ ਬੁਰਾ ਹਾਲ ਹੋਏਗਾ ਕਿ ਅਗਰ ਸਾਨੂੰ ਅਕਾਲੀ ਦਲ ਨੂੰ ਵੋਟ ਨਾ ਪਾਏ। ਤੇ ਦੂਸਰੇ ਪਾਸੇ ਜਿਹੜੀ ਕੰਗਨਾ ਰਣੌਤ ਹੈ, ਜਿਹੜੀ ਕਿ ਬੜੀ ਹੰਕਾਰੀ ਔਰਤ ਸੀ, ਉਹਦਾ ਹੰਕਾਰ ਸ਼ਾਇਦ ਟੁੱਟ ਗਿਆ, ਹੁਣ ਉਹਦਾ ਗਰੂਰ ਖਤਮ ਹੋ ਗਿਆ। ਹੁਣ ਉਹ ਅਦਾਲਤ ਕੋਲ ਵੀ ਮਾਫੀਆਂ ਮੰਗਦੀ ਪਈ ਹੈ ਤੇ ਉਸ ਬੇਬੇ ਕੋਲ ਵੀ ਮਾਫੀਆਂ ਮੰਗਦੀ ਹੈ ਜਿਹਨੇ ਇਸ ਤੇ ਮੁਕੱਦਮਾ ਕੀਤਾ ਸੀ, ਇਸ ਤੇ ਪਰਚਾ ਕਰਾਇਆ ਸੀ, ਹੁਣ ਉਹਦੇ ਕੋਲ ਮਾਫੀਆਂ ਮੰਗਦੀ ਪਈ ਹੈ। ਆਖਿਰ ਕੰਗਨਾ ਰਣੌਤ ਨੂੰ ਮਾਫੀ ਦਿੱਤੀ ਹੈ ਅਦਾਲਤ ਨੇ ਜਾਂ ਬੇਬੇ ਨੇ ਕਿ ਨਹੀਂ, ਇਹ ਆਪਾਂ ਅੱਜ ਦੀ ਵੀਡੀਓ 'ਚ ਦੇਖਦੇ ਹਾਂ ਜੀ ਸਾਰੀ ਡਿਟੇਲ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Harsimrat Kaur Badal ਔਰ ਦੂਜੇ ਪਾਸੇ ਕੰਗਣਾ ਰਣੌਤ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਖਬਰ ਅੱਜ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਪੰਜਾਬ ਦੇ ਲੋਕਾਂ ਨੂੰ Harsimrat Kaur Badal ਨੇ ਸ਼ਰੇਆਮ ਤੇ ਖੁੱਲ੍ਹੇਆਮ ਧਮਕੀ ਦੇ ਦਿੱਤੀ ਹੈ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਪੰਜਾਬ ਭਰ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਉੱਠਿਆ ਸੀ ਜਿਹਦੇ ਤੇ ਕੰਗਣਾ ਰਣੌਤ ਨੇ ਇੱਕ ਬਿਆਨ ਦੇ ਦਿੱਤਾ ਸੀ, ਪਰ ਕੱਲ ਕੋਰਟ ਦੇ ਵਿੱਚ ਉਹਨਾਂ ਨੇ ਮੁਆਫੀ ਤਾਂ ਮੰਗੀ ਹੈ, ਪਰ ਉਹਨਾਂ ਨੂੰ ਕੋਈ ਵੀ ਰਾਹਤ ਨਹੀਂ ਮਿਲੀ। ਕਿਉਂ ਨਹੀਂ ਮਿਲੀ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ Harsimrat Kaur Badal ਨੇ ਇੱਕ ਨਵਾਂ ਵਿਵਾਦ ਛੇੜ ਦਿੱਤਾ ਹੈ, ਜਿਹਦੇ ਤੇ ਹਰਸਿਮਰਤ ਕੌਰ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਸਿੱਧੇ ਤੌਰ ਤੇ ਧਮਕੀ ਪਹਿਲਾਂ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੰਦੇ ਨੇ ਔਰ ਪੰਜਾਬ ਦੇ ਲੋਕਾਂ ਦੀ ਹਿੰਸਾ ਕਰਾਉਣ ਦੀ ਗੱਲ ਕਹਿੰਦੇ ਨੇ, ਪਰ ਦੂਜੇ ਪਾਸੇ ਲੱਗਦਾ ਜਿਵੇਂ ਇਹਨਾਂ ਦੇ ਦਿਨ ਪੁੱਠੇ ਚੱਲ ਪਏ ਨੇ। ਹੁਣ ਉਹਨਾਂ ਨੇ ਪੰਜਾਬ ਦੇ ਹੀ ਲੋਕਾਂ ਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਹੈ। ਆਖਰ ਉਹਨਾਂ ਨੇ ਧਮਕੀ ਕਿਉਂ ਦਿੱਤੀ ਹੈ? ਦਰਅਸਲ ਦੇ ਵਿੱਚ ਸੱਤਾ ਦੀ ਹੋੜ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪਤਨੀ Harsimrat Kaur Badal ਨੇ ਸਿੱਧੇ ਰੂਪ ਦੇ ਵਿੱਚ ਇਹ ਕਹਿ ਦਿੱਤਾ ਕਿ ਜੇਕਰ ਅਕਾਲੀ ਦਲ ਨੂੰ ਵੋਟਾਂ ਨਾ ਪਾਈਆਂ ਤਾਂ ਪੰਜਾਬ ਦੇ ਵਿੱਚ ਉਹ ਬਰਬਾਦੀ ਕਰ ਦਿਆਂਗੇ ਕਿ ਪੰਜਾਬ ਭਰ ਦੇ ਲੋਕਾਂ ਨੂੰ ਇਸ ਗੱਲ ਦੀ ਭਿਣਕ ਨਹੀਂ ਹੈਗੀ ਤੇ ਨਾ ਹੀ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ। ਇਹ ਗੱਲ ਹਰਸਿਮਰਤ ਕੌਰ ਬਾਦਲ ਨੇ ਆਪਣੀ ਜ਼ੁਬਾਨ ਦੇ ਵਿੱਚੋਂ ਕਿਹਾ ਔਰ ਮੈਂ ਤੁਹਾਨੂੰ ਉਹਦਾ ਇੱਕ ਬਿਆਨ ਸੁਣਾਉਣ ਜਾ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਬਹੁਤ ਸਾਰਾ ਹੀ ਭ੍ਰਿਸ਼ਟਾਚਾਰੀ ਤਾਂ ਕੀਤੀ ਹੈ, ਪਰ ਪੰਜਾਬ ਦੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਪਿੱਛੇ ਲਾ ਲਾਂਗੇ, ਪਰ ਨਹੀਂ, ਕਿਉਂਕਿ Harsimrat Kaur Badal ਨੇ ਧਮਕੀ ਦਿੱਤੀ ਹੈ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ। ਪਹਿਲਾਂ ਸੁਖਬੀਰ ਬਾਦਲ ਧਮਕੀ ਦਿੰਦੇ ਨੇ, ਬਾਅਦ ਦੇ ਵਿੱਚ ਬੀਬਾ Harsimrat Kaur Badal ਵੀ ਮੂਹਰੇ ਆ ਜਾਂਦੇ ਨੇ। ਪਰ ਇਹਦੇ ਵਿੱਚ ਕਹਿੰਦੇ ਜੀ ਹੁਣ ਪੰਜਾਬ ਦੀ ਸਰਕਾਰ ਬੜੀ ਤਿਆਰੀ ਦੇ ਵਿੱਚ ਹੈ ਕਿ Harsimrat Kaur Badal ਨੂੰ ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਗ੍ਰਿਫਤਾਰ ਕਰਕੇ ਜੇਲ੍ਹ ਪਹੁੰਚਾਇਆ ਜਾਵੇ। ਪਹਿਲਾਂ ਮੈਂ ਤੁਹਾਨੂੰ Harsimrat Kaur Badal ਦਾ ਬਿਆਨ ਸੁਣਾਉਂਗਾ, ਉਸ ਤੋਂ ਬਾਅਦ ਕੰਗਣਾ ਰਣੌਤ ਔਰ ਸੁਖਬੀਰ ਸਿੰਘ ਬਾਦਲ ਡੀਆਈਜੀ ਦੇ ਨਾਲ ਕਿਵੇਂ ਮਿਲੇ ਨੇ, ਉਹ ਖਬਰ ਵੀ ਸਾਂਝੀ ਕਰਾਂਗੇ, ਸੁਣੋ।
ਗਿਆਰਾਂ ਤਰੀਕ ਨੂੰ ਇਹ ਸਰਕਾਰ ਦਾ ਤੁਹਾਡੇ ਕੋਲ ਜਗਾਉਣ ਦਾ, ਉਹਨਾਂ ਨੂੰ ਮੂੰਹ 'ਚ ਚਪੇੜ ਮਾਰਨ ਦਾ ਇੱਕ ਮੌਕਾ ਹੁੰਦਾ ਹੈ। ਦਸ ਤੇ ਮਾਰ ਦੋ, ਸਾਲ ਭਰ 'ਚ ਸੁਧਰ ਜੂਗਾ, ਨਹੀਂ ਤਾਂ ਜੋ ਹਰ ਸਾਲ ਚਾਰ ਸਾਲ 'ਚ ਹੋਇਆ, ਇਹਨਾਂ ਨੇ ਅਖੀਰਲੇ ਸਾਲ ਤੇ ਪੂਰੇ ਵੱਟ ਕਰ ਦੇਣੇ ਨੇ। ਜੇ ਤੁਸੀਂ ਗਿਆਰਾਂ ਤਰੀਕ ਨੂੰ ਤੱਕੜੀ ਨੂੰ ਕਾਮਯਾਬ ਨਹੀਂ ਕੀਤਾ ਤੇ ਫਿਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਜਿਹੜਾ ਚਾਰ ਸਾਲ 'ਚ ਹੋਇਆ, ਉਸ ਤੋਂ ਵੱਡਾ ਹੀ ਅਗਲੇ ਸਾਲ 'ਚ।
ਤਾਂ ਸੁਣ ਲਿਆ ਪੰਜਾਬ ਵਾਲੇ, ਹਰਸਿਮਰਤ ਕੌਰ ਬੀਬਾ ਕਹਿੰਦੀ ਹੈ, ਕਹਿੰਦੀ ਜੇਕਰ ਤੱਕੜੀ ਨੂੰ ਕਾਮਯਾਬ ਨਾ ਕੀਤਾ, ਕਹਿੰਦੀ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ ਨਹੀਂ ਹੋਇਆ, ਉਹ ਨੁਕਸਾਨ ਅਸੀਂ ਕਰਾਂਗੇ। ਕੱਲ ਸੁਖਬੀਰ ਸਿੰਘ ਬਾਦਲ ਦਾ ਬਿਆਨ ਸੁਣਾਇਆ ਸੀ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਲੋਕਾਂ ਦੀ ਪੰਜਾਬ ਦੀ ਪੁਲਿਸ ਦੇ ਨਾਲ ਹਿੰਸਾ ਕਰਾਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੇ ਵੀ ਇੱਕ ਐਸਾ ਬਿਆਨ ਦਾਗ ਦਿੱਤਾ ਸੀ ਸੋਸ਼ਲ ਮੀਡੀਆ ਦੇ ਉੱਤੇ, ਕਹਿੰਦਾ ਇੱਕ ਪਾਸੇ ਪੰਜਾਬ ਦੇ ਲੋਕ, ਇੱਕ ਪਾਸੇ ਪੰਜਾਬ ਦੀ ਪੁਲਿਸ, ਤੇ ਹਿੰਸਾ ਕਰਵਾਵਾਂਗੇ ਤੇ ਦੋਸ਼ ਲੱਗਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ। ਪਰ ਇਹਨਾਂ ਦਾ ਕੋਈ ਵੀ ਜਿਹੜਾ ਇਹ ਚੱਕਰਵਿਊ ਰਚਦੇ ਨੇ, ਕੋਈ ਵੀ ਕੰਮ ਨਹੀਂ ਆਉਂਦਾ। ਪਹਿਲਾਂ ਦੇਖੋ ਮੁੱਖ ਮੰਤਰੀ ਨੂੰ ਕਹਿੰਦੇ ਇਹਦੀ ਨੀਲੀ ਵੀਡੀਓ ਆ ਗਈ ਹੈ ਜੀ, ਇਹਦੀ ਫਲਾਨੀ ਆ ਗਈ ਹੈ ਜੀ, ਯਾਨੀ ਭਗਵੰਤ ਮਾਨ ਨੂੰ ਡੇਗਣ ਦਾ ਕੰਮ ਚਾਰੇ ਪਾਸਿਆਂ ਤੋਂ ਅਕਾਲੀ ਦਲ ਕਰ ਰਿਹਾ ਸੀ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਭੰਡੀ ਹੁੰਦੀ ਜਾ ਰਹੀ ਹੈ। ਹੁਣ ਪੰਜਾਬ ਦੇ ਲੋਕਾਂ ਨੂੰ ਇੱਥੇ ਹੀ ਸਮਝ ਲੈਣਾ ਚਾਹੀਦਾ ਕਿ ਜਿਹੜਾ ਅਕਾਲੀ ਦਲ ਸ਼ਰੇਆਮ ਧਮਕੀਆਂ ਦੇ ਰਿਹਾ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਲੋਕਾਂ ਨੂੰ, ਕਹਿੰਦੀ ਜੇਕਰ ਤੱਕੜੀ ਤੇ ਮੋਹਰ ਨਾ ਲਾਈ, ਕਾਮਯਾਬ ਨਾ ਕੀਤਾ, ਤਾਂ ਪੰਜਾਬ ਦੀ ਬਰਬਾਦੀ ਜਿਹੜੀ ਚਾਰ ਸਾਲ ਦੇ ਵਿੱਚ ਕਹਿੰਦੀ ਹੁਣ ਨਹੀਂ ਹੋਈ, ਉਹ ਅਸੀਂ ਕਰਾਂਗੇ ਫਿਰ। ਇਹ ਬੀਬਾ ਦੇ ਬਿਆਨ ਨੇ। ਤਾਂ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਾਲੀ ਦਲ ਦੇ ਪਿੱਛੇ ਪੈ ਗਏ ਨੇ, ਕਿਉਂਕਿ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਉਹ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਸਮਝਦੇ, ਇਹ ਸਾਰੇ ਪੰਜਾਬ ਨੂੰ ਪਤਾ ਹੈ। ਪਰ ਭਾਈ ਹੁਣ ਅਕਾਲੀ ਦਲ ਦੇ ਵਿੱਚ ਭਾਜੜਾਂ ਪਾ ਦਿੱਤੀਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਹੁਣ ਬੀਬਾ Harsimrat Kaur Badal ਦੀ ਗ੍ਰਿਫਤਾਰੀ ਹੋ ਸਕਦੀ ਹੈ। ਤਾਂ ਦੂਜੇ ਪਾਸੇ ਆਜੋ ਵੀ ਕੰਗਣਾ ਰਣੌਤ ਨੇ ਕੱਲ ਕੋਰਟ ਦੇ ਵਿੱਚ ਬਠਿੰਡੇ ਬਠਿੰਡੇ ਆ ਕੇ ਉਹਨੇ ਇੱਕ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ, ਕਹਿੰਦੇ ਭਾਈ ਸਾਡੇ ਤੋਂ ਗਲਤੀ ਹੋ ਗਈ ਹੈ, ਜਿਹੜੀ ਕਿ ਕਿਸਾਨੀ ਧਰਨੇ ਦੇ ਦੌਰਾਨ ਦਿੱਲੀ ਦੇ ਵਿੱਚ ਬੈਠੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ ਉਹਨੇ ਅਨਾਪ ਸ਼ਨਾਪ ਸ਼ਬਦ ਬੋਲੇ ਸੀ, ਜਦੋਂ ਕਹਿੰਦੀ ਸੀ ਸੌ ਸੌ ਰੁਪਈਆ ਲੈ ਕੇ ਇੱਥੇ ਜਨਾਨੀਆਂ ਆਉਂਦੀਆਂ ਨੇ। ਪਰ ਉਸੇ ਬਿਆਨ ਦੇ ਵਿੱਚ ਕੰਗਣਾ ਰਣੌਤ ਫਸੀ ਸੀ।
ਤਾਂ ਹੁਣ ਜਿਹੜੀ ਬੇਬੇ ਨੇ ਉਹਦੇ ਉੱਤੇ ਕੇਸ ਕੀਤਾ ਸੀ, ਉਹਦੇ ਤੋਂ ਵੀ ਮਾਫੀ ਮੰਗੀ ਗਈ ਹੈ, ਕੱਲ ਕੋਰਟ ਦੇ ਵਿੱਚ ਵੀ ਮੰਗੀ ਗਈ ਹੈ, ਪਰ ਨਾ ਤਾਂ ਕੋਰਟ ਬੰਨੀਓਂ ਰਾਹਤ ਔਰ ਨਾ ਹੀ ਉਹ ਬੇਬੇ ਬੰਨੀਓਂ ਰਾਹਤ ਮਿਲੀ ਹੈ। ਤਾਂ ਕੰਗਣਾ ਰਣੌਤ ਨੂੰ ਕੱਲ ਹਾਈ ਕੋਰਟ ਬੰਨੀਓਂ ਰਾਹਤ ਨਹੀਂ ਮਿਲੀ। ਇਸ ਕਰਕੇ ਕੰਗਣਾ ਨੂੰ ਫੇਰ ਤੋਂ ਨੋਟਿਸ ਜਾਰੀ ਹੋਣਗੇ, ਜਿਹਦੇ ਆਧਾਰ ਤੇ ਕੰਗਣਾ ਰਣੌਤ ਬੁਰੇ ਤਰੀਕੇ ਦੇ ਨਾਲ ਕਹਿੰਦੇ ਜੀ ਜੇਲ੍ਹ ਜਾ ਸਕਦੀ ਹੈ, ਕਿਉਂਕਿ ਜੇਲ੍ਹ ਜਾਣਾ ਤੈਅ ਹੈ। ਜਿੰਨੇ ਵੀ ਉਹਨੇ ਬਿਆਨ ਦਿੱਤੇ ਨੇ, ਉਹਨਾਂ ਬਿਆਨਾਂ ਦੇ ਵਿੱਚ ਉਹ ਖੁਦ ਫਸ ਗਈ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਤੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ ਔਰ ਡੀਆਈਜੀ ਭੁੱਲਰ, ਹਰ ਮੀਡੀਆ ਦੇ ਵਿੱਚ ਤੁਸੀਂ ਇਹੀ ਜ਼ਿਕਰ ਸੁਣਦੇ ਆਏ ਹੋ ਕਿ ਡੀਆਈਜੀ ਭੁੱਲਰ ਕੋਲੋਂ ਪੈਸਾ ਤੇ ਸੋਨਾ ਫੜਿਆ ਗਿਆ, ਪਰ ਕਿਸੇ ਨੇ ਇਹ ਗੱਲ ਕਹੀ ਹੈ ਕਿ ਇਹ ਡੀਆਈਜੀ ਭੁੱਲਰ ਇਹਨਾਂ ਬਾਦਲਾਂ ਦਾ ਬਣਾਇਆ ਹੋਇਆ ਚਮਚਾ ਤੇ ਅਫਸਰ ਸੀ, ਜਿਹੜਾ ਉਹਨਾਂ ਦੇ ਨਾਲ ਗੂੜ੍ਹੇ ਰਿਸ਼ਤੇ ਦੇ ਵਿੱਚ ਉਹਨਾਂ ਦੀ ਹੀ ਸਰਕਾਰ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਅੰਜਾਮ ਦਿੰਦਾ ਰਿਹਾ ਲੁੱਟ ਨੂੰ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਰਲ ਕੇ ਵੱਡੀ ਤਸਕਰੀ ਇਹਨਾਂ ਨੇ ਪੰਜਾਬ ਭਰ ਦੇ ਵਿੱਚ ਕੀਤੀ ਹੈ। ਤਾਂ ਹੁਣ ਡੀਆਈਜੀ ਭੁੱਲਰ ਹੈ ਜਿਹੜਾ, ਉਹ ਸੁਖਬੀਰ ਬਾਦਲ ਦਾ ਨਜ਼ਦੀਕੀ ਬੰਦਾ ਹੈ। ਇਹਨਾਂ ਨੇ ਕਈ ਪੱਤਰਕਾਰ ਵੀ ਛੱਡੇ ਨੇ ਪੰਜਾਬ ਦੇ ਅੰਦਰ। ਕਹਿੰਦੇ ਜੀ ਮਨਿੰਦਰ ਸਿੱਧੂ ਪੱਤਰਕਾਰ ਦਾ ਪਹਿਲੇ ਨੰਬਰ ਤੇ ਨਾਮ ਆਉਂਦਾ, ਜਿਹੜਾ ਬਾਦਲਾਂ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਹਰ ਵੇਲੇ ਉਹਦੀ ਖਬਰ ਹੁੰਦੀ ਹੈ। ਇਹ ਗੱਲ ਵੀ ਸੋਚਣ ਵਾਲੀ ਹੈ ਕਿ ਭਾਈ ਜਿਹੜੇ ਬਾਦਲਾਂ ਦੇ ਚਮਚੇ ਨੇ, ਇਹ ਪੰਜਾਬ ਵਿਰੋਧੀ ਲੋਕ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਪੱਤਰਕਾਰਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੇ ਪੰਜਾਬ ਦਾ ਅਕਸ ਵਿਗਾੜਨ ਦੀ ਗੱਲ ਕਰਦੇ ਨੇ ਤੇ ਬਾਦਲਾਂ ਦੇ ਚਮਚਾਗਿਰੀ ਕਰਕੇ ਬਾਦਲਾਂ ਦਾ ਢਿੱਡ ਭਰਦੇ ਨੇ, ਅਨਾਪ ਸ਼ਨਾਪ ਸ਼ਬਦ ਬੋਲ ਕੇ ਮੁੱਖ ਮੰਤਰੀ ਨੂੰ ਕਹਿ ਲਓ ਚਾਹੇ ਸਾਡੀ ਆਮ ਜਨਤਾ ਨੂੰ ਕਹਿ ਲਓ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਹੈ ਕਿ ਸੁਖਬੀਰ ਸਿੰਘ ਬਾਦਲ ਯਾਨੀ ਕਿ ਬਾਦਲ ਪਰਿਵਾਰ ਸ਼ੁਰੂ ਤੋਂ ਹੀ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਤੇ, ਸਿੱਖੀ ਨੂੰ ਖਤਮ ਕਰਨ ਤੇ, ਸਿੱਖੀ ਨੂੰ ਨੁਕਸਾਨ ਪਹੁੰਚਾਉਣ ਤੇ ਇਹਨਾਂ ਨੇ ਹੱਥ ਰੱਖਿਆ। ਮੌਜੂਦਾ ਮੁੱਖ ਮੰਤਰੀ ਨੂੰ ਵੀ ਜਦੋਂ ਮਰਜ਼ੀ ਧਮਕੀਆਂ ਲਾਉਣ ਲੱਗ ਪੈਂਦੇ ਆ, ਸੁਖਬੀਰ ਸਿੰਘ ਬਾਦਲ ਵੀ, ਉਹਦੇ ਘਰ ਵਾਲੀ ਹਰਸਿਮਰਤ ਕੌਰ ਵੀ, ਬਿਕਰਮ ਸਿੰਘ ਮਜੀਠੀਆ ਵੀ ਜਿਹੜਾ ਕਿ ਗ੍ਰਿਫਤਾਰ ਆ। ਇਹਨਾਂ ਦਾ ਕੰਮ ਹੀ ਇਹ ਸੀ ਕਿ ਮੁੱਖ ਮੰਤਰੀ ਪੰਜਾਬ ਨੂੰ ਧਮਕੀਆਂ ਲਾਈ ਰੱਖਦੇ ਕਿ ਯਾਨੀ ਕਿ ਮੌਜੂਦਾ ਮੁੱਖ ਮੰਤਰੀ ਨੂੰ ਵੀ ਉਹ ਮੁੱਖ ਮੰਤਰੀ ਨਹੀਂ ਸਮਝਦੇ। ਇਹ ਗੱਲ ਬਕਾਇਦਾ ਤੌਰ ਤੇ ਮੁੱਖ ਮੰਤਰੀ ਪੰਜਾਬ ਨੇ ਵੀ ਕਹੀ ਆਪਣੀ ਤਕਰੀਰਾਂ 'ਚ ਕਿ ਮੈਨੂੰ ਤੇ ਮੁੱਖ ਮੰਤਰੀ ਸਮਝਦੇ ਨਹੀਂ, ਕਿ ਏਡੇ ਵੱਡੇ ਉਹ ਗੁੰਡੇ ਆ, ਇੰਨੀ ਉਹਨਾਂ 'ਚ ਪਾਵਰ ਹੈ, ਸਮਝਦੇ ਕਿ ਸਾਨੂੰ ਕੋਈ ਨਹੀਂ ਛੇੜ ਸਕਦਾ। ਪਰ ਉਹਨਾਂ ਦਾ ਨੰਬਰ ਜਲਦੀ ਲੱਗਣ ਲੱਗਾ। ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦਾ ਲੱਗ ਗਿਆ ਨਾ, ਇਸੇ ਤਰ੍ਹਾਂ ਹੁਣ ਸੁਖਬੀਰ ਸਿੰਘ ਬਾਦਲ ਦਾ ਤੇ ਉਹਦੇ ਘਰ ਵਾਲੀ ਹਰਸਿਮਰਤ ਕੌਰ ਦਾ ਵੀ ਲੱਗ ਜਾਣਾ, ਕਿਉਂਕਿ ਜਿਹੜੇ ਉਹ ਕੰਮ ਕਰਦੇ ਪਏ ਆ। ਕਿਉਂਕਿ ਮੌਜੂਦਾ ਮੁੱਖ ਮੰਤਰੀ ਦੇ ਖਿਲਾਫ ਬੋਲਣਾ ਇੱਕ ਜੁਰਮ ਹੈ ਤੇ ਜੁਰਮ ਕਰਦੇ ਪਏ ਆ। ਜਿੱਦਣ ਮੁੱਖ ਮੰਤਰੀ ਪੰਜਾਬ ਨੇ ਇਹਨਾਂ ਨੂੰ ਫੜ ਲਿਆ, ਸਮਝੋ ਇਹ ਅੰਦਰ।
ਜਦੋਂ ਕੋਈ ਇਹਨਾਂ ਤੇ ਗੌਰ ਕਰ ਲਈ ਜ਼ਿਆਦਾ ਤੇ ਅੰਦਰ ਇਹ ਨਹੀਂ ਬਚਦੇ। ਹੁਣ ਪੰਜਾਬ ਦੇ ਲੋਕਾਂ ਨੂੰ ਧਮਕੀਆਂ ਲਾਉਂਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਅਕਾਲੀ ਦਲ ਨੂੰ ਵੋਟ ਦੇਣ, ਨਹੀਂ ਤੇ ਫਿਰ ਬਹੁਤ ਬੁਰਾ ਹੋਏਗਾ, ਬੜਾ ਪਛਤਾਉਣਗੇ। ਇਹ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਵੋਟ ਪਾਉਣ। ਇਹ ਵੋਟ ਦਾ ਹੱਕ ਹਰ ਇਨਸਾਨ ਦਾ ਆਪਣਾ ਜ਼ਾਤੀ ਤੌਰ 'ਤੇ, ਜਿਹਨੂੰ ਦਿਲ ਕਰੇ ਉਹ ਪਾਏਗਾ। ਇਹ ਕੋਈ ਧੱਕਾ ਥੋੜ੍ਹੀ ਹੈ ਕਿ ਐਵੇਂ ਆਣ ਕੇ ਜਿਹੜਾ ਮਰਜ਼ੀ ਚੌਧਰੀ ਕਹੇ ਜੀ ਮੈਨੂੰ ਵੋਟ ਪਾਓ, ਇੰਝ ਨਹੀਂ ਹੁੰਦਾ। ਇਹ ਹਰ ਇਨਸਾਨ ਦੀ ਮਰਜ਼ੀ ਹੈ, ਇਹ ਉਹਦਾ ਰਾਈਟ ਹੈ, ਜਿਹਨੂੰ ਉਹਦਾ ਦਿਲ ਕਰੇਗਾ ਪਾ ਦੇਗਾ। ਇੰਝ ਜ਼ਬਰਦਸਤੀ ਕਰਨਾ ਜਾਂ ਧਮਕੀਆਂ ਲਾਉਣਾ, ਇੰਝ ਕੀ ਤੁਸੀਂ ਜਿੱਤ ਜਾਓਗੇ? ਜਾਂ ਪੰਜਾਬ ਦੇ ਲੋਕਾਂ ਨੇ ਕਿਹੜਾ ਤੁਹਾਨੂੰ ਅਜ਼ਮਾਇਆ ਨਹੀਂ? ਪਿਛਲੇ ਪੰਜੀ ਸਾਲਾਂ ਤੋਂ ਅਜ਼ਮਾਇਆ ਵਾ। ਕੀ ਕੀਤਾ ਪੰਜਾਬ ਦੇ ਲੋਕਾਂ ਨੇ? ਬਿਕਰਮ ਸਿੰਘ ਮਜੀਠੀਆ ਨੇ ਕੀ ਕੀਤਾ? ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਕੀਤਾ। ਪੰਜਾਬ ਦੇ ਵਿੱਚ ਨਸ਼ਾ ਘਰ ਘਰ ਵਾੜਤਾ, ਕਈ ਨੌਜਵਾਨ ਮਾਰਤੇ। ਇਹ ਕੀਤਾ ਭਲਾ ਪੰਜਾਬ ਦੇ ਲੋਕਾਂ ਦਾ? ਹੁਣ ਉਲਟਾ ਕਹਿੰਦੇ ਸਾਨੂੰ ਫਿਰ ਹੋਰ ਮੌਕਾ ਦਿਓ, ਹੋਰ ਚਾਂਸ ਦਿਓ। ਵੀ ਪੰਜਾਬ ਦੇ ਲੋਕਾਂ ਨੂੰ ਸਾਰੀ ਅਕਲ ਹੈ, ਸ਼ਊਰ ਹੈ, ਐਡੇ ਨਹੀਂ ਹੈਗੇ ਅਨਪੜ੍ਹ ਜਾਂ ਜਾਹਲ ਕਿ ਉਹਨਾਂ ਨੂੰ ਪਤਾ ਕਿਸੇ ਚੀਜ਼ ਦਾ ਨਹੀਂ, ਉਹਨਾਂ ਨੂੰ ਸਾਰਾ ਪਤਾ ਵਾ। ਅੱਜ ਕੱਲ੍ਹ ਦਾ ਦੌਰ ਜਿਹੜਾ ਨਾ, ਅੱਜ ਕੱਲ੍ਹ ਦੇ ਦੌਰ 'ਚ ਹਰ ਬੰਦਾ ਹੀ ਸਮਝਦਾਰ, ਅਕਲਮੰਦ ਹੈ। ਮੀਡੀਆ ਨੇ ਬਹੁਤ ਕੁਛ ਪਾਵਰ ਦੱਸ ਦਿੱਤੀ ਹੈ, ਬਹੁਤ ਕੁਛ ਸਮਝਾ ਦਿੱਤਾ, ਅਤੇ ਪੰਜਾਬ ਦੇ ਲੋਕਾਂ ਨੂੰ ਹੁਣ ਸਭ ਕੁਛ ਪਤਾ ਲੱਗ ਗਿਆ ਕਿ ਕਿਹਨੂੰ ਅਸੀਂ ਅਜ਼ਮਾਉਣਾ ਅਤੇ ਕਿਹਨੂੰ ਨਹੀਂ ਅਜ਼ਮਾਉਣਾ, ਕਿਹਨੂੰ ਵੋਟ ਦੇਣੀ ਹੈ, ਕਿਹਨੂੰ ਨਹੀਂ ਦੇਣੀ, ਕਿਹਨੂੰ ਪਾਵਰ 'ਚ ਲਿਆਉਣਾ ਅਤੇ ਕਿਹਨੂੰ ਨਹੀਂ ਲਿਆਉਣਾ। ਅਤੇ ਦੂਜੇ ਪਾਸੇ ਕੰਗਨਾ ਰਣੌਤ, ਜਿਹੜੀ ਕਿ ਬੜੀ ਹੀ ਹੰਕਾਰੀ ਔਰਤ ਸੀ, ਜਿਹਦੇ 'ਚ ਬੜਾ ਗਰੂਰ ਤਕੱਬਰ ਸੀ, ਕਹਿੰਦੀ ਸ਼ਾਇਦ ਮੇਰੇ ਕੋਲ ਬੜਾ ਦੌਲਤ ਹੈ, ਪੈਸਾ, ਮੈਂ ਕੋਈ ਸਿਆਸਤ ਦੇ ਵਿੱਚ ਵੀ ਵੜ ਗਈ ਹਾਂ, ਐਮ ਐਲ ਏ ਬਣ ਗਈ ਅਤੇ ਮੈਂ ਸ਼ਾਇਦ ਪਤਾ ਨਹੀਂ ਕੀ ਬਣ ਗਈ ਹਾਂ। ਪੰ ਉਹ ਕਿਸਾਨ ਮੋਰਚੇ ਦੇ ਉੱਤੇ ਜਿਹੜੀਆਂ ਮਾਵਾਂ ਭੈਣਾਂ ਬੈਠੀਆਂ ਸੀ, ਉਹਨਾਂ ਨੂੰ ਕਰਦੀ ਸੀ, ਮਜ਼ਾਕ ਕਰਦੀ ਸੀ, ਟਿੱਪਣੀ ਕਰਦੀ ਸੀ ਜੀ ਕਿ ਸੌ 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 ਰੁਪਈਆ ਲੈ ਕੇ, ਦੋ ਦੋ ਸੌ ਰੁਪਈਆ ਲੈ ਕੇ ਬੈਠੀਆਂ ਆਣ ਕੇ। ਅਤੇ ਬੇਬੇ ਨੇ ਫਿਰ ਕਰਤਾ ਮੁਕੱਦਮਾ। ਹੁਣ ਉਸੇ ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਮਿਲੇਗੀ, ਕਿਉਂ ਕਿ ਆਣ ਕੇ ਅਦਾਲਤ ਕੋਲ ਵੀ ਮਾਫੀਆਂ ਮੰਗਣ ਦੀ ਅਤੇ ਉਸ ਬੇਬੇ ਕੋਲ ਵੀ ਕਿ ਮੈਨੂੰ ਮਾਫ ਕੀਤਾ ਜਾਏ, ਪਰ ਨਾ ਤਾਂ ਅਦਾਲਤ ਨੇ ਕੋਈ ਰਿਲੀਫ ਦਿੱਤਾ, ਨਹੀਂ ਮਾਫੀ ਦਿੱਤੀ, ਅਤੇ ਨਾ ਹੀ ਬੇਬੇ ਨੇ ਉਹਨੂੰ ਮਾਫ ਕੀਤਾ। ਮਤਲਬ ਕਿ ਹੁਣ ਉਹਨੂੰ ਸਜ਼ਾ ਮਿਲੇਗੀ ਮਿਲੇਗੀ, ਅਤੇ ਚੰਗੀ ਗੱਲ, ਮਿਲਣੀ ਵੀ ਚਾਹੀਦੀ ਹੈ। ਇੰਝ ਦੇ ਜਿਹੜੇ ਹੰਕਾਰੀ ਲੋਕ ਹੁੰਦੇ ਆ ਨਾ, ਉਹਨਾਂ ਦਾ ਗਰੂਰ ਟੁੱਟਣਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਬੋ ਬੋਲਣ ਤੋਂ ਪਹਿਲੇ ਕੋਈ ਸੋਚਣ ਕਿ ਬੋਲਣ ਕੀ ਦੇ ਹੈ। ਕਿਸੇ ਦੀ ਅਸੀਂ ਇੱਜ਼ਤ ਨੂੰ ਪਮਾਲ ਤਾਂ ਨਹੀਂ ਕਰਨ ਦੇ, ਕਿਸੇ ਨੂੰ ਰੁਸਵਾ ਤਾਂ ਨਹੀਂ ਕਰਨ ਦੇ, ਕਿਸੇ ਨੂੰ ਜ਼ਲੀਲ ਤਾਂ ਨਹੀਂ ਕਰਨ ਦੇ। ਬੋਲਣ ਲੱਗਿਆ ਚੁਣਾਵ ਜਿਹੜਾ ਆਪਣਾ ਉਹਨੂੰ ਦੇਖਣਾ ਚਾਹੀਦਾ ਅਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੰਗਨਾ ਰਣੌਤ ਨੂੰ ਮਾਫੀ ਨਹੀਂ ਮਿਲੀ, ਬਹੁਤ ਵਧੀਆ ਗੱਲ ਹੋਈ। ਬੇਬੇ ਨੇ ਚੰਗਾ ਕੀਤਾ ਮਾਫੀ ਨਹੀਂ ਦਿੱਤੀ ਇਹਨੂੰ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਵੀਰੋ, ਤੁਸੀਂ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਮੈਂ ਕਮੈਂਟ ਕਰਕੇ ਲਾਜ਼ਮੀ ਆਪਣੀ ਰਾਏ ਦੱਸਿਓ ਸਾਨੂੰ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।